ਅਸੀਂ ਆਰਡਰ ਕੀਤੇ ਸੀ Noodles ਤੇ Noodles ਤੋਂ ਜਦ ਅਸੀਂ ਖਾਣਾ ਸ਼ੁਰੂ ਕੀਤਾ ਤੇ ਉਹਦੇ ਵਿੱਚ ਸੁੰਡੀ ਨਿਕਲੀ ਤੇ
ਆਹ ਦੇਖੋ ਸੁੰਡੀ।
ਅੱਛਾ ਜੀ।
ਇਹਨਾਂ ਨੂੰ ਬੁਲਾ ਕੇ ਕਿਹਾ ਕਿ ਵੀ ਇਹ ਸੁੰਡੀ ਹੈ, ਇਹ ਚੱਕ ਕੇ ਫਟਾਫਟ ਪਲੇਟ ਅੰਦਰ ਲੈ ਗਏ ਤੇ ਉਸ ਤੋਂ ਬਾਅਦ ਬਸ ਮਨੀ ਇਹ ਕਹਿੰਦੇ ਰਿਟਰਨ ਕਰ।
ਅੱਛਾ ਜੀ। ਨਹੀਂ, ਸੁੰਡੀ ਸਰ ਇੱਕ ਸੀਗੀ, ਕਾਫੀ ਸੀਗੀ?
ਸਰ, ਇੱਕ ਦੋ ਸੀਗੀ।
ਅੱਛਾ, ਇੱਕ ਦੋ ਸੀਗੀਆਂ।
ਹਾਂਜੀ, ਇੱਕ ਦੋ ਸੁੰਡੀਆਂ ਸੀ।
ਅੱਛਾ। ਅੱਛਾ, ਉਸ ਤੋਂ ਬਾਅਦ ਜਦੋਂ ਤੁਸੀਂ ਸਟਾਫ ਨੂੰ ਕੰਪਲੇਂਟ ਕੀਤੀ, ਉਹਨਾਂ ਵੱਲੋਂ ਕੀ ਗੱਲ ਕਹੀ ਗਈ?
ਉਹ ਕਹਿੰਦੇ ਕੋਈ ਨਹੀਂ, ਤੁਸੀਂ ਬਾਹਰ ਜਾ ਕੇ ਗੱਲ ਕਰੋ, ਕਹਿੰਦੇ ਬਾਹਰ ਆ ਜਾਓ।
ਅੱਛਾ।
ਹਾਂਜੀ, ਬਾਊਂਸਰ ਉਹਨਾਂ ਦੇ ਕਹਿੰਦੇ
ਇਹ ਮਾਹੌਲ ਹੈ।
ਜਿੱਦਾਂ ਤੁਹਾਡੇ ਬ੍ਰਦਰ ਦੱਸ ਰਹੇ ਨੇ ਕਿ ਬਾਉਂਸਰਾਂ ਵੱਲੋਂ ਧੱਕੇ ਵਗੈਰਾ ਵੀ ਮਾਰੇ ਗਏ ਆ।
ਹਾਂਜੀ, ਬਾਊਂਸਰ ਕਹਿੰਦੇ ਕਿ ਤੁਸੀਂ ਬਾਹਰ ਜਾ ਕੇ ਗੱਲ ਕਰੋ ਕਹਿੰਦੇ।
ਅੱਛਾ ਜੀ।
ਹਾਂਜੀ।
ਨਹੀਂ ਭਾਜੀ, ਰੈਸਟੋਰੈਂਟ ਤਾਂ ਹੈ, ਇੱਥੇ ਫੈਮਲੀਜ਼ ਆਉਂਦੀਆਂ, ਇੱਥੇ ਬਾਊਂਸਰ ਦਾ ਕੀ ਕੰਮ ਹੈ?
ਮੈਂ ਉਹ ਇਹੀ ਭਾਈ ਸੌਰਵ।
ਨਾਮ ਹੈ ਜੀ ਆਪਣਾ? ਭਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲੰਧਰ ਦਾ।
ਭਾਈ, ਕਿੱਥੇ ਆਏ ਸੀ ਤੇ ਕੀ ਹੋਇਆ ਹੈ?
ਯਮੀ ਵਾਈਟ ਰਵੀ ਦਾ ਸਟਰੋਂਗ ਨਿਊਡਲ ਖਾਣ ਆਏ ਸੀ ਆਪਣੇ ਬ੍ਰਦਰ ਦੇ ਨਾਲ।
ਜੀ। ਹਾਂਜੀ।
ਠੀਕ ਹੈ ਜੀ, ਇੱਥੇ ਫਿਰ ਨਿਊਡਲ ਦੇ ਦੋ ਸਪੂਨ ਖਾਦੇ ਆ, ਉਹਦੇ ਵਿੱਚੋਂ ਸੁੰਡੀ ਨਿਕਲੀ ਹੈ।
ਅੱਛਾ ਜੀ।
ਜਦੋਂ ਆਪਾਂ ਸਟਾਫ ਨੂੰ ਕਿਹਾ, ਸਟਾਫ ਉਹ ਪਲੇਟ ਚੱਕ ਕੇ ਲੈ ਗਿਆ ਤਾਂ ਕਹਿੰਦਾ ਸੌਰੀ।
ਤੁਹਾਡੀ ਜਿਹੜੇ ਓਨਰ ਆ, ਉਹਨਾਂ ਨਾਲ ਗੱਲ ਹੋਈ ਕੋਈ?
ਓਨਰ ਹੈ ਨਹੀਂ ਗੇ, ਕਹਿੰਦੇ ਮੈਂ ਓਨਰ ਹੈ ਨਹੀਂ।
ਅੱਛਾ ਜੀ, ਤੇ ਹੁਣ ਤਾਂ ਤੁਹਾਡੀ ਦੁਬਾਰਾ ਕੋਈ ਗੱਲ ਹੋਈ ਇਹਨਾਂ ਨਾਲ ਕੋਈ ਜਾਂ ਕੋਈ ਇਹਨਾਂ ਨਾਲ ਕੋਈ ਤੁਹਾਡੇ ਨਾਲ ਬਾਤ?
ਕੁਛ ਨਹੀਂ, ਉਹਨਾਂ ਨੇ ਅੰਦਰ ਕੋਈ ਉਹ ਰੱਖਿਆ ਆਪਣਾ ਬਾਊਂਸਰ, ਉਹਨੇ ਚੱਕ ਕੇ ਬਾਹਰ ਕੱਢ ਦਿੱਤਾ, ਕਹਿੰਦੇ ਬਾਹਰ ਜਾਓ ਜੀ।
ਹਾਂਜੀ। ਮਤਲਬ ਕਿ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ।
ਹਾਂ,
ਤੁਸੀਂ ਪੁਲਿਸ ਨੂੰ ਫੋਨ ਕੀਤਾ ਹੁਣ ਤੱਕ?
ਪੁਲਿਸ ਨੂੰ ਮੈਂ ਅਜੇ ਫੋਨ ਕੀਤਾ ਨਹੀਂ ਹੈ, ਹੁਣ ਮੈਂ ਕਰਨ ਲੱਗਾ ਪੁਲਿਸ ਨੂੰ ਫੋਨ।
ਹਾਂਜੀ, ਕਰੋ ਫੋਨ।
ਤੇ ਮੈਂ ਤਾਂ ਹਾਰ ਕੇ ਇਹੀ ਕਰੂੰਗਾ ਪੁਲਿਸ ਨੂੰ ਫੋਨ।
ਠੀਕ ਹੈ ਜੀ।
ਉਹਨਾਂ ਨੇ ਪਲੇਟਾਂ ਪਲੂਟਾਂ ਸਭ ਚੁਕਾਤੀਆਂ ਆਪਣੇ ਬੰਦਿਆਂ ਨੂੰ ਦਬਕੇ ਮਾਰ ਕੇ ਕਿ ਚੱਕੋ ਚੱਕੋ ਇੱਥੋਂ ਚੱਕੋ।
ਨਹੀਂ ਸਰ, ਕਾਫੀ ਵਾਰੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ।
ਕੋਈ ਗੱਲਬਾਤ ਨਹੀਂ ਹੋਈ, ਕਿੰਨਾ ਕੋਈ ਗੱਲਬਾਤ ਪੁੱਛੋ ਉਹਨਾਂ ਨੂੰ।
ਨਹੀਂ, ਜਿੱਦਾਂ ਬਾਉਂਸਰ ਵਗੈਰਾ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ।
ਉਹ ਤੇ ਧੱਕੇ ਮਾਰ ਰਹੇ ਸੀ, ਉਹ ਕਹਿੰਦੇ ਚਲੋ ਜਾਓ ਬਾਹਰ ਤੁਸੀਂ, ਕਹਿੰਦਾ ਹੰਗਾਮਾ ਨਾ ਕਰੋ ਜਾਓ।
ਅੱਛਾ। ਅੱਛਾ।
ਮੈਂ ਇਹ ਕਹਿ ਰਿਹਾ ਜੇ ਅੱਜ ਮਹੀਨਾ ਹੋ ਰਿਹਾ ਅੰਦਰ, ਜੇ 100 ਬੰਦਾ ਬੈਠਾ ਤਾਂ 100 ਨਾਲ ਵੀ ਹੋ ਸਕਦਾ ਇਹ ਚੀਜ਼।
ਜੀ।
ਜੇ ਮੈਂ ਪੈਸੇ ਦੇ ਕੇ ਚੀਜ਼ ਖਾ ਰਿਹਾ ਹੈਗਾ, ਜੇ ਮੇਰੇ ਨਾਲ ਇਹ ਚੀਜ਼ ਹੋ ਸਕਦੀ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਨਾ ਇਹ ਚੀਜ਼।
ਜੀ ਸਰ।
ਤੇ ਕੱਲ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਬਿਮਾਰ ਹੁੰਦਾ ਵਾ, ਉਹ ਕੌਣ ਜ਼ਿੰਮੇਵਾਰ ਹੈਗਾ?
ਜੀ ਸਰ।
ਯਮੀ ਬਾਈਟ ਜ਼ਿੰਮੇਵਾਰੀ ਚੱਕਦਾ ਇੰਨੇ ਬੰਦਿਆਂ ਦੀ? ਕਿ ਇਹਨਾਂ ਦੇ ਜਿਹੜੇ ਸ਼ੈਫ ਆ ਬਣਾਉਂਦੇ ਆ, ਉਹ ਬਣਾਉਣ ਲੱਗੇ ਦੇਖਦੇ ਨਹੀਂ ਹੈਗੇ ਕੀ ਪਾ ਰਹੇ ਆ ਕੀ ਨਹੀਂ ਪਾ ਰਹੇ।
ਐਕਚੁਅਲੀ
ਸਰ, ਕੀ ਹੋਇਆ ਕੀ ਐਕਚੁਅਲੀ, ਦੱਸੋ ਸਾਰਾ।
ਅਸੀਂ ਆਰਡਰ ਕੀਤੇ ਸੀ Noodles ਤੇ Noodles ਤੋਂ ਜਦ ਅਸੀਂ ਖਾਣਾ ਸ਼ੁਰੂ ਕੀਤਾ ਤੇ ਉਹਦੇ ਵਿੱਚ ਸੁੰਡੀ ਨਿਕਲੀ
ਆਹ ਦੇਖੋ ਸੁੰਡੀ।
ਅੱਛਾ ਜੀ।
ਤੇ ਇਹਨਾਂ ਨੂੰ ਬੁਲਾ ਕੇ ਕਿਹਾ ਕਿ ਵੀ ਇਹ ਸੁੰਡੀ ਹੈ, ਇਹ ਚੱਕ ਕੇ ਫਟਾਫਟ ਪਲੇਟ ਅੰਦਰ ਲੈ ਗਏ ਤੇ ਉਸ ਤੋਂ ਬਾਅਦ ਬਸ ਮਨੀ ਇਹ ਕਹਿੰਦੇ ਰਿਟਰਨ ਕਰ।
ਅੱਛਾ ਜੀ। ਨਹੀਂ, ਸੁੰਡੀ ਸਰ ਇੱਕ ਸੀਗੀ, ਕਾਫੀ ਸੀਗੀ?
ਸਰ, ਇੱਕ ਦੋ ਸੀਗੀ।
ਅੱਛਾ, ਇੱਕ ਦੋ ਸੀਗੀਆਂ।
ਹਾਂਜੀ, ਇੱਕ ਦੋ ਸੁੰਡੀਆਂ ਸੀ।
ਅੱਛਾ। ਅੱਛਾ, ਉਸ ਤੋਂ ਬਾਅਦ ਜਦੋਂ ਤੁਸੀਂ ਸਟਾਫ ਨੂੰ ਕੰਪਲੇਂਟ ਕੀਤੀ, ਉਹਨਾਂ ਵੱਲੋਂ ਕੀ ਗੱਲ ਕਹੀ ਗਈ?
ਉਹ ਕਹਿੰਦੇ ਕੋਈ ਨਹੀਂ, ਤੁਸੀਂ ਬਾਹਰ ਜਾ ਕੇ ਗੱਲ ਕਰੋ, ਕਹਿੰਦੇ ਬਾਹਰ ਆ ਜਾਓ।
ਅੱਛਾ।
ਹਾਂਜੀ, ਬਾਊਂਸਰ ਉਹਨਾਂ ਦੇ ਕਹਿੰਦੇ
ਇਹ ਮਾਹੌਲ ਹੈ।
ਜਿੱਦਾਂ ਤੁਹਾਡੇ ਬ੍ਰਦਰ ਦੱਸ ਰਹੇ ਨੇ ਕਿ ਬਾਉਂਸਰਾਂ ਵੱਲੋਂ ਧੱਕੇ ਵਗੈਰਾ ਵੀ ਮਾਰੇ ਗਏ ਆ।
ਹਾਂਜੀ, ਬਾਊਂਸਰ ਕਹਿੰਦੇ ਕਿ ਤੁਸੀਂ ਬਾਹਰ ਜਾ ਕੇ ਗੱਲ ਕਰੋ ਕਹਿੰਦੇ।
ਨਹੀਂ ਨਹੀਂ ਭਾਜੀ, ਰੈਸਟੋਰੈਂਟ ਤਾਂ ਹੈ, ਇੱਥੇ ਫੈਮਲੀਜ਼ ਆਉਂਦੀਆਂ, ਇੱਥੇ ਬਾਊਂਸਰ ਦਾ ਕੀ ਕੰਮ ਹੈ?
ਅੱਛਾ ਜੀ।
ਮੈਂ ਉਹ ਇਹੀ ਭਾਈ ਸੌਰਵ।
ਨਾਮ ਹੈ ਜੀ ਆਪਣਾ? ਭਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਜਲੰਧਰ ਦਾ।
ਭਾਈ, ਕਿੱਥੇ ਆਏ ਸੀ ਤੇ ਕੀ ਹੋਇਆ ਹੈ?
ਯਮੀ ਵਾਈਟ ਰਵੀ ਦਾ ਸਟਰੋਂਗ ਨਿਊਡਲ ਖਾਣ ਆਏ ਸੀ ਆਪਣੇ ਬ੍ਰਦਰ ਦੇ ਨਾਲ।
ਜੀ। ਹਾਂਜੀ।
ਠੀਕ ਹੈ ਜੀ, ਇੱਥੇ ਫਿਰ ਨਿਊਡਲ ਦੇ ਦੋ ਸਪੂਨ ਖਾਦੇ ਆ, ਉਹਦੇ ਵਿੱਚੋਂ ਸੁੰਡੀ ਨਿਕਲੀ ਹੈ।
ਅੱਛਾ ਜੀ।
ਜਦੋਂ ਆਪਾਂ ਸਟਾਫ ਨੂੰ ਕਿਹਾ, ਸਟਾਫ ਉਹ ਪਲੇਟ ਚੱਕ ਕੇ ਲੈ ਗਿਆ ਤਾਂ ਕਹਿੰਦਾ ਸੌਰੀ।
ਤੁਹਾਡੀ ਜਿਹੜੇ ਓਨਰ ਆ, ਉਹਨਾਂ ਨਾਲ ਗੱਲ ਹੋਈ ਕੋਈ?
ਓਨਰ ਹੈ ਨਹੀਂ ਗੇ, ਕਹਿੰਦੇ ਮੈਂ ਓਨਰ ਹੈ ਨਹੀਂ।
ਅੱਛਾ ਜੀ, ਤੇ ਹੁਣ ਤਾਂ ਤੁਹਾਡੀ ਦੁਬਾਰਾ ਕੋਈ ਗੱਲ ਹੋਈ ਇਹਨਾਂ ਨਾਲ ਕੋਈ ਜਾਂ ਕੋਈ ਇਹਨਾਂ ਨਾਲ ਕੋਈ ਤੁਹਾਡੇ ਨਾਲ ਬਾਤ?
ਕੁਛ ਨਹੀਂ, ਉਹਨਾਂ ਨੇ ਅੰਦਰ ਕੋਈ ਉਹ ਰੱਖਿਆ ਆਪਣਾ ਬਾਊਂਸਰ, ਉਹਨੇ ਚੱਕ ਕੇ ਬਾਹਰ ਕੱਢ ਦਿੱਤਾ, ਕਹਿੰਦੇ ਬਾਹਰ ਜਾਓ ਜੀ।
ਹਾਂਜੀ। ਮਤਲਬ ਕਿ ਤੁਹਾਡੇ ਨਾਲ ਬਦਸਲੂਕੀ ਕੀਤੀ ਗਈ।
ਹਾਂ,
ਤੁਸੀਂ ਪੁਲਿਸ ਨੂੰ ਫੋਨ ਕੀਤਾ ਹੁਣ ਤੱਕ?
ਪੁਲਿਸ ਨੂੰ ਮੈਂ ਅਜੇ ਫੋਨ ਕੀਤਾ ਨਹੀਂ ਹੈ, ਹੁਣ ਮੈਂ ਕਰਨ ਲੱਗਾ ਪੁਲਿਸ ਨੂੰ ਫੋਨ।
ਹਾਂਜੀ, ਕਰੋ ਫੋਨ।
ਤੇ ਮੈਂ ਤਾਂ ਹਾਰ ਕੇ ਇਹੀ ਕਰੂੰਗਾ ਪੁਲਿਸ ਨੂੰ ਫੋਨ।
ਠੀਕ ਹੈ ਜੀ।
ਉਹਨਾਂ ਨੇ ਪਲੇਟਾਂ ਪਲੂਟਾਂ ਸਭ ਚੁਕਾਤੀਆਂ ਆਪਣੇ ਬੰਦਿਆਂ ਨੂੰ ਦਬਕੇ ਮਾਰ ਕੇ ਕਿ ਚੱਕੋ ਚੱਕੋ ਇੱਥੋਂ ਚੱਕੋ।
ਨਹੀਂ ਸਰ, ਕਾਫੀ ਵਾਰੀ ਤੁਹਾਡੇ ਨਾਲ ਗੱਲਬਾਤ ਕਰਨ ਦੀ ਵੀ ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਗਈ ਹੈ।
ਕੋਈ ਗੱਲਬਾਤ ਨਹੀਂ ਹੋਈ, ਕਿੰਨਾ ਕੋਈ ਗੱਲਬਾਤ ਪੁੱਛੋ ਉਹਨਾਂ ਨੂੰ।
ਨਹੀਂ, ਜਿੱਦਾਂ ਬਾਉਂਸਰ ਵਗੈਰਾ ਤੁਹਾਡੇ ਨਾਲ ਗੱਲਬਾਤ ਕਰ ਰਹੇ ਸੀ।
ਉਹ ਤੇ ਧੱਕੇ ਮਾਰ ਰਹੇ ਸੀ, ਉਹ ਕਹਿੰਦੇ ਚਲੋ ਜਾਓ ਬਾਹਰ ਤੁਸੀਂ, ਕਹਿੰਦਾ ਹੰਗਾਮਾ ਨਾ ਕਰੋ, ਜਾਓ।
ਅੱਛਾ। ਅੱਛਾ।
ਮੈਂ ਇਹ ਕਹਿ ਰਿਹਾ ਜੇ ਅੱਜ ਮਹੀਨਾ ਹੋ ਰਿਹਾ ਅੰਦਰ, ਜੇ 100 ਬੰਦਾ ਬੈਠਾ ਤਾਂ 100 ਨਾਲ ਵੀ ਹੋ ਸਕਦਾ ਇਹ ਚੀਜ਼।
ਜੀ।
ਜੇ ਮੈਂ ਪੈਸੇ ਦੇ ਕੇ ਚੀਜ਼ ਖਾ ਰਿਹਾ ਹੈਗਾ, ਜੇ ਮੇਰੇ ਨਾਲ ਇਹ ਚੀਜ਼ ਹੋ ਸਕਦੀ, ਕੱਲ ਨੂੰ ਕਿਸੇ ਨਾਲ ਵੀ ਹੋ ਸਕਦੀ ਨਾ ਇਹ ਚੀਜ਼।
ਜੀ ਸਰ।
ਤੇ ਕੱਲ ਨੂੰ ਜੇ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਬਿਮਾਰ ਹੁੰਦਾ ਵਾ, ਉਹ ਕੌਣ ਜ਼ਿੰਮੇਵਾਰ ਹੈਗਾ?
ਜੀ ਸਰ।
ਯਮੀ ਬਾਈਟ ਜ਼ਿੰਮੇਵਾਰੀ ਚੱਕਦਾ ਇੰਨੇ ਬੰਦਿਆਂ ਦੀ? ਕਿ ਇਹਨਾਂ ਦੇ ਜਿਹੜੇ ਸ਼ੈਫ ਆ ਬਣਾਉਂਦੇ ਆ, ਉਹ ਬਣਾਉਣ ਲੱਗੇ ਦੇਖਦੇ ਨਹੀਂ।